Pathankot ਵਿੱਚ ਇੱਕ ਨੌਜਵਾਨ ਦੇ ਕਤਲ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਨੌਜਵਾਨ ਪਠਾਨਕੋਟ ਦੇ ਮੁਹੱਲਾ ਰਾਮਪੁਰ ਦਾ ਰਹਿਣ ਵਾਲਾ ਹੈ, ਜੋ ਕਿ ਵਾਟਰ ਸਪਲਾਈ ਵਿਭਾਗ ਵਿੱਚ ਨੌਕਰੀ ਕਰਦਾ ਸੀ ਅਤੇ ਕੱਲ੍ਹ ਰਾਤ ਆਪਣੀ ਡਿਊਟੀ ਦੇਣ ਦੇ ਲਈ ਸ਼ਿਮਲਾ ਪਹਾੜੀ ਕੋਲ ਗਿਆ ਸੀ, ਜਿਸ ਤੋਂ ਬਾਅਦ ਸਵੇਰੇ ਉਹ ਜ਼ਖਮੀ ਹਾਲਤ ਵਿੱਚ ਮਿਲਿਆ, ਜਿਸ ਨੂੰ ਇੱਕ ਸੌ ਅੱਠ ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਇਲਾਜ ਦੇ ਲਈ ਲਿਜਾਇਆ ਗਿਆ, ਪਰ ਉੱਥੇ ਉਸ ਦੀ ਮੌਤ ਹੋ ਗਈ। ਇਸ ਸੰਬੰਧੀ ਮ੍ਰਿਤਕ ਦੇ ਪਰਿਵਾਰ ਵਾਲਿਆਂ ਨੇ ਆਪਣੇ ਹੀ ਰਿਸ਼ਤੇਦਾਰਾਂ ਉੱਤੇ ਕਤਲ ਦੇ ਆਰੋਪ ਲਗਾਏ ਹਨ। ਉਧਰ ਜਿਵੇਂ ਹੀ ਇਸ ਘਟਨਾ ਸੰਬੰਧੀ ਪੁਲਿਸ ਨੂੰ ਪਤਾ ਲੱਗਾ ਤਾਂ ਉਹਨਾਂ ਵੱਲੋਂ ਵੀ ਮੌਕੇ ਤੇ ਪਹੁੰਚ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ। ਦੂਜੇ ਪਾਸੇ ਮ੍ਰਿਤਕ ਦੇ ਪਰਿਵਾਰ ਵਾਲਿਆਂ ਨੇ ਇਨਸਾਫ ਦੀ ਮੰਗ ਕੀਤੀ ਹੈ ਕਿ ਜਿਨ੍ਹਾਂ ਵੱਲੋਂ ਕਤਲ ਕੀਤਾ ਗਿਆ ਹੈ, ਉਹਨਾਂ ਉੱਤੇ ਸਖਤ ਕਾਰਵਾਈ ਕੀਤੀ ਜਾਵੇ।
ਨਾਮ ਅਹ, ਵਿਸ਼ਾਲ ਉਰਫ ਰਾਜੂ ਹੈ।
ਕੀ ਗੱਲ ਕੀ ਹੋਈ ਸੀ?
ਐਕਚੁਅਲੀ ਵੀ ਮੇਰਾ ਬ੍ਰਦਰ ਹੈ ਵੱਡਾ। ਇਹ ਕੀ ਹੋਇਆ ਕਿ ਆਪਣੇ ਵਾਟਰ ਸਪਲਾਈ ਤੇ ਨੌਕਰੀ ਕਰਦਾ। ਰਾਤੀ ਸਾਨੂੰ ਤੇ ਕਹਿ ਕੇ ਗਿਆ ਵੀ ਇਹਦੀ ਡਿਊਟੀ ਹੁੰਦੀ ਸ਼ਨੀਵਾਰ ਸ਼ਿਮਲਾ ਪਹਾੜੀ ਤੇ। ਇਹ ਰਾਤੀ ਡਿਊਟੀ ਤੇ ਹੀ ਰੋਟੀ ਘਰੋਂ ਖਾ ਕੇ ਗਿਆ ਡਿਊਟੀ ਤੇ, ਤੇ ਇਹਨੂੰ ਨਾ ਉਹਦੇ ਸਾਡੂ ਨੇ ਉਹ ਨਾਲ ਲੈ ਕੇ ਆਪਣੇ ਸਹੁਰਿਆਂ ਘਰ ਗਿਆ। ਇਹਦੇ ਕੋਈ ਆਪਸ ਦੇ ਚਾਚੇ ਦਾ ਤੇ ਇਹਦੀ ਸੱਸ ਦਾ ਝਗੜਾ ਝੁਗੜਾ ਚੱਲ ਰਿਹਾ ਸੀ ਕੋਈ ਇਹਨਾਂ ਦਾ, ਤੇ ਇਹਨੂੰ ਲੈ ਕੇ ਗਏ ਆ ਉਹ ਉਹ ਉੱਥੇ ਇਹਨੂੰ ਵੀਹ ਪੱਚੀ ਜਣੇ ਪਏ ਆ। ਇਹਨੂੰ ਉੱਥੋਂ ਮਾਰ ਕੇ ਉਹਨਾਂ ਨੇ ਡਾਕਖਾਨੇ ਸੁੱਟਤਾ। ਨਾ ਸਾਨੂੰ ਦੱਸਿਆ ਨਾ ਕਿਸੇ ਨੂੰ। ਡਾਕਖਾਨੇ ਚੋਂ ਸੁੱਟਿਆ। ਉੱਥੋਂ ਕਿਸੇ ਨੇ ਐਂਬੂਲੈਂਸ ਨੂੰ ਫੋਨ ਕੀਤਾ, ਇੱਥੇ ਸਿਵਲ ਹਸਪੀਟਲ ਐਂਬੂਲੈਂਸ ਲੈ ਕੇ ਆਈ ਹੈ ਇਹਨੂੰ। ਉਹਨਾਂ ਨੇ ਪੂਰਾ ਪ੍ਰੀ ਵਾਈਡ ਇਹਦਾ ਮਰਡਰ ਕੀਤਾ ਪਲਾਨ ਨਾਲ। ਪਤਾ ਨਹੀਂ ਇਹਨੂੰ ਕੀ ਹੀ ਵੀ ਇਹਦੇ ਤੋਂ ਰੰਜਿਸ਼ ਖਾਂਦੇ ਸੀ ਵੀ ਚਾਹੇ ਸ਼ਾਇਦ ਇਹ ਸਰਕਾਰੀ, ਬਾਕੀ ਸਾਰੇ ਉਹ ਭੁੱਖੇ ਨੰਗੇ ਸੀ, ਇਹ ਕੋਈ ਨੌਕਰੀ ਵਾਲਾ ਸੀ। ਚਲੋ ਇਹਦੀ ਇਹਦੀ ਕੁੜੀ ਨੂੰ ਵੀ ਬਹੁਤ ਖੁਸ਼ ਰੱਖਿਆ ਸੀ ਇਹਨੇ, ਬੱਚੇ ਵੀ ਵਧੀਆ ਸਕੂਲੇ ਪੜ੍ਹਾਈ ਕਰਦਾ ਸੀ, ਤੇ ਪਤਾ ਨਹੀਂ ਉਹਨਾਂ ਨੇ ਇਸ ਕਰਕੇ ਦਾ। ਸਾਨੂੰ ਸਵੇਰੇ ਫੋਨ ਆਇਆ ਸਿਵਲ ਹਸਪੀਟਲੋਂ। ਨਾ ਇਹਦੇ ਸਹੁਰਿਆਂ ਨੇ ਦੱਸਿਆ ਨਾ ਕੋਈ ਕਿਸੇ ਨੇ ਦੱਸਿਆ। ਸਿਵਲ ਹਸਪੀਟਲ ਵਾਲੇ ਕਹਿੰਦੇ ਰਾਤੀ ਇੱਕ ਵਜੇ ਤੱਕ ਬਿਲਕੁਲ ਹੋਸ਼ ਚ ਹੀ ਉਹ, ਉਹਨੂੰ ਠੀਕ ਹੀ, ਉਹਦੇ ਸਿਰ ਤੇ ਬਹੁਤ ਉਹ ਜ਼ਖਮ ਸੀ, ਬਸ ਉਹਦੇ ਮਗਰ ਕੋਈ ਆਉਣ ਵਾਲਾ ਨਹੀਂ, ਅੱਗੇ ਪਿੱਛੇ ਉਹਨੂੰ ਲੈ ਕੇ ਜਾਣ ਵਾਲਾ ਨਹੀਂ। ਨਾ ਇਹਨਾਂ ਨੇ ਸਾਨੂੰ ਦੱਸਿਆ। ਇਹਦਾ ਮਤਲਬ ਰਾਤੀ ਹੋਇਆ, ਸਾਡਾ ਘਰ ਕੋਈ ਦੂਰ ਤੇ ਨਹੀਂ। ਇਹਦੇ ਸਹੁਰੀਏ ਜੇ ਨਹੀਂ ਨਾਲ ਮਿਲੇ ਦੇ ਹੁੰਦੇ ਤੇ ਇਹ ਆਂਦੇ ਸਾਨੂੰ ਦੱਸਦੇ ਤੇ ਅਸੀਂ ਅਸੀਂ ਅੱਗੇ ਪਿੱਛੇ ਕਿਤੇ ਲੈ ਕੇ ਜਾਂਦੇ ਉਹਨੂੰ ਮੁੰਡੇ ਨੂੰ। ਸਾਡਾ ਮੁੰਡਾ ਤੇ ਬੈਠਾ, ਉਹਦੇ ਦੋ ਬੱਚੇ ਛੋਟੇ, ਕੁੜੀ ਇੱਕ ਮੁੰਡਾ।
ਕਿੰਨੇ ਕਿੰਨੇ
ਅਨੰਦਪੁਰ ਰੜੇ।
ਕਿੰਨੇ ਕਿੰਨੇ ਖਿਲਾਫ ਦੀ ਕੰਪਲੇਂਟ ਕੀਤੀ?
ਹਾਂਜੀ।
ਕਿੰਨੇ ਕਿੰਨੇ ਬੰਦਿਆਂ ਦੇ ਖਿਲਾਫ ਕੰਪਲੇਂਟ ਕੀਤੀ ਸੀ?
ਉੱਥੇ ਦੇ ਵੀਹ ਪੱਚੀ ਜਣੇ ਪਏ ਦੇ ਇਹਨੂੰ।
ਇਹਦੇ ਚਾਚੇ ਸਹੁਰੇ ਆ, ਇਹ ਤਿੰਨ ਚਾਚੇ ਸਹੁਰੇ ਆ, ਉਹਨਾਂ ਦੇ ਮੁੰਡੇ ਆ ਅੱਗੇ, ਉਹਨਾਂ ਨੇ ਅੱਗੇ ਆਪਣੇ ਇੱਕ ਦਾ ਸਾਡੂ ਆ ਕੋਈ, ਇਹਨਾਂ ਦੇ ਰਿਸ਼ਤੇਦਾਰ ਬਾਕੀ ਬੁਲਾਏ ਦੇ ਆ ਉਹਨਾਂ ਨੇ। ਪੂਰੀ ਪਲਾਨ ਨਾਲ ਹੋਇਆ ਦਾ ਮਰਡਰ।
ਕੀ ਨਾਮ ਕੀ ਸੀ ਇਹਨਾਂ ਦਾ?
ਹਰੀਸ਼।
ਕੀ ਨਾਮ ਆਪਣਾ ਤੇ ਕੀ ਗੱਲਬਾਤ ਹੋਈ ਆ?
ਜੀ, ਮੇਰਾ ਨਾਮ ਜੀ ਪੰਕਜ ਸ਼ਰਮਾ ਆ ਤੇ ਜਿਹੜੇ ਮੁੰਡੇ ਦੀ ਡੈਥ ਹੋਈ ਆ, ਉਹਦਾ ਨਾਮ ਜੀ ਹਰੀਸ਼ ਸ਼ਰਮਾ ਆ। ਸਰ, ਗੱਲ ਇਹ ਹੋਈ ਆ ਵੀ ਜਿਹੜੀ ਸਾਡੇ ਸੁਣਨ ਦੇ ਵਿੱਚ ਇਹ ਗੱਲ ਜਿਹੜੀ ਆਈ ਹੈਗੀ ਆ ਵੀ ਇਹਦਾ ਸਾਂਢੂ ਆਇਆ ਆ ਘਰ ਇਹਨੂੰ ਲੈਣ ਸ਼ਾਮ ਨੂੰ, ਉਹਦੇ ਮੋਟਰਸਾਈਕਲ ਤੇ ਬਹਿ ਕੇ ਇਹ ਚਲ ਗਿਆ ਜੀ ਆਪਣੇ ਸਹੁਰੇ। ਸਹੁਰੇ ਜਾ ਕੇ ਇਹਦੀ ਕੋਈ ਸਾਨੂੰ ਜਿਹੜੀ ਹੁਣ ਸੁਣਨ ਦੇ ਵਿੱਚ ਗੱਲ ਆਈ ਵੀ ਲੜਾਈ ਹੋਈ ਆ। ਇਹਦੇ ਚਾਚੇ ਸਹੁਰੇ, ਇਹਦੇ ਸ- ਹੋਰ ਪਤਾ ਨਹੀਂ ਕਿੰਨੇ ਕੁ ਬੰਦੇ ਸੀਗੇ ਜਿਹੜੇ ਇਹਨੂੰ ਮਾਰਨ ਪਏ ਹੈਗੇ ਆ ਤੇ ਜਿਨ੍ਹਾਂ ਨੇ ਸਾਨੂੰ ਸਾਡੇ ਵੱਲੋਂ ਇਹ ਘਰੋਂ ਗਿਆ ਸੀ ਡਿਊਟੀ ਕਰਨ ਵਾਸਤੇ। ਸਾਨੂੰ ਸਵੇਰੇ ਇਹਦੀ ਇੱਥੇ ਅਸੀਂ ਆਏ ਆ, ਹਸਪਤਾਲ ਚੈੱਕ ਕਰਨ ਆਏ ਆ ਤੇ ਇਹਦਾ ਫੋਨ ਨਹੀਂ ਲੱਗੇ ਕਰਦਾ ਸੀ, ਰਾਤ ਪੂਰੀ ਬੰਦ ਰਿਹਾ ਆ। ਅਸੀਂ ਇਹਨੂੰ ਚੈੱਕ ਕਰਨ ਆਏ ਆ ਹਸਪਤਾਲ ਤੇ ਇਹ ਹਸਪਤਾਲ ਆ ਕੇ ਸਾਨੂੰ ਇਹਦੀ ਡੈੱਡ ਬਾਡੀ ਮਿਲੀ ਆ। ਜਿਹੜੀ ਸਾਨੂੰ ਸੁਣਨ ਦੇ ਵਿੱਚ ਗੱਲ ਆਈ ਹੈਗੀ ਆ, ਜਿਹੜੀ ਸਾਨੂੰ ਪਤਾ ਲੱਗੇ ਕਰਦਾ ਹੈਗਾ ਆ ਕਿਸੇ ਥਰੂ ਵੀ ਇਹਦੇ ਜਿਹੜੇ ਅ, ਡਾਕਖਾਨੇ ਚੌਂਕ ਚੋਂ ਇਹਨੂੰ ਚੁੱਕ ਕੇ ਲਿਆਂਦਾ ਆ ਐਂਬੂਲੈਂਸ ਨੇ ਤੇ ਇਹ ਖੂਨੋਂ ਖੂਨ ਖੂਨ ਨਾਲ ਲੱਥਪੱਥ ਸੀਗਾ। ਇਹਦੇ ਤੇਜ਼ ਤਾਜ਼ ਹਥਿਆਰ ਨਾਲ ਇਹਦੇ ਤੇ ਹਮਲੇ ਕੀਤੇ ਗਏ ਇਹਦੇ ਆ, ਇਹਦੀ ਲੱਤ ਤੱਕ ਤੋੜੀ ਗਈ ਦੀ ਆ। ਵੀ ਸਾਨੂੰ ਸਾਨੂੰ ਸਰ ਪਤਾ ਹੀ ਨਹੀਂ ਲੱਗਿਆ ਹੈਗਾ ਇਹਦੇ ਨਾਲ ਕੀ ਬਣਿਆ, ਕੀ ਨਹੀਂ ਬਣਿਆ ਹੈਗਾ। ਤੇ ਹਾਂਜੀ ਸਰ।
ਤੇ ਝਗੜਾ ਕਿਸ ਗੱਲ ਤੋਂ ਸੀਗਾ, ਪਤਾ ਕੁਛ?
ਸਰ, ਸਾਨੂੰ ਨਹੀਂ ਪਤਾ ਹੈਗਾ। ਸਾਡੇ ਤੇ ਸਾਡੇ ਤੇ ਘਰੋਂ ਦੇ ਬਿਲਕੁਲ ਨਾਰਮਲੀ ਜਿਸ ਤਰ੍ਹਾਂ ਜਾਂਦਾ ਬੰਦਾ ਘਰੋਂ ਕੰਮ ਜਾਂਦਾ, ਉਸ ਤਰ੍ਹਾਂ ਗਿਆ ਤੇ ਤਾਂ ਸਾਂਢੂ ਲੈ ਕੇ ਗਿਆ ਉਹਨੂੰ ਨਾਲ।
ਪੁਲਿਸ ਕੰਪਲੇਂਟ ਕੀਤੀ ਗਈ ਤੁਹਾਡੇ ਵੱਲੋਂ?
ਸਰ, ਸਾਡੇ ਵੱਲੋਂ ਕੀਤੀ ਗਈ ਹੈ ਜੀ ਪੁਲਿਸ ਕੰਪਲੇਂਟ।
ਬਿਆਨ ਲਿਖ ਲਿਖ ਲੈਣ ਤੁਹਾਡੇ?
ਸਰ, ਸਾਡੇ ਬਿਆਨ ਹੱਲੇ ਨਹੀਂ ਲਿਖੇ ਹੈਗੇ। ਸਾਡਾ ਮੁੰਡਾ ਗਿਆ ਉੱਥੇ ਜੀ ਬਿਆਨ ਲਿਖਾਉਣ ਵੈਸੇ ਹੁਣ।
ਕੀ ਮੰਗ ਕਰਦੇ ਹੋ ਤੁਸੀਂ?
ਸਰ, ਮੰਗ ਕਰਨੇ ਆ ਕਾਰਵਾਈ ਦੀ, ਜੋ ਬਣਦੀ ਕਾਰਵਾਈ ਹੈਗੀ ਆ ਸਖਤ ਤੋਂ ਸਖਤ, ਜਿਨ੍ਹਾਂ ਨੇ ਵੀ ਇਹਦੇ ਤੇ ਇਹ ਹਮਲੇ ਕੀਤਾ ਆ, ਜੋ ਵੀ ਮਾਰਿਆ ਹੈਗਾ, ਸਾਡਾ ਤੇ ਮੁੰਡਾ ਮਾਰ ਦਿੱਤਾ, ਸਾਡਾ ਭਰਾ ਮਾਰ ਦਿੱਤਾ ਆ, ਜੋ ਬਣਦੀ ਕਾਰਵਾਈ ਹੈਗੀ ਉਹ ਕੀਤੀ ਜਾਏ ਜੀ ਸਖਤ ਤੋਂ ਸਖਤ।
ਕਿੰਨੀ ਉਮਰ ਸੀਗੀ?
ਸਰ, ਉਮਰ ਉਹਦੀ ਹੈਗੀ ਸੀਗੀ ਕੋਈ ਚਾਲੀ ਦੇ ਆਸ-ਪਾਸ ਉਹਦੀ ਉਮਰ ਸੀਗੀ ਤੇ ਨੌਕਰੀ ਕਰਦਾ ਸੀਗਾ ਸਰ, ਵਾਟਰ ਸਪਲਾਈ 'ਚ ਨੌਕਰੀ ਕਰਦਾ ਸੀਗਾ। ਦੋ ਬੱਚੇ ਆ ਇਹਦੇ ਤੇ ਹਾਂਜੀ, ਨਾਮ ਉਹਦਾ ਸਰ ਹਰੀਸ਼ ਸ਼ਰਮਾ ਜੀ ਸਰ।